ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਤੁਹਾਡਾ ਆਪਣਾ ਰਜਿੰਦਰ ਵਾਲਮੀਕਨ। ਮੈਂ ਅੱਜ ਵੈਸੇ ਤਾਂ ਅਸੀਂ ਰੋਜ਼ ਹੀ ਇੱਥੋਂ ਦੀ ਲੰਘਦੇ ਆਂ ਤੇ ਜੀ ਦੇ ਚੌਂਕ ਤੇ ਆ ਕੇ ਬਾਬਾ ਸਾਹਿਬ ਨੂੰ ਪ੍ਰਣਾਮ ਕਰਕੇ ਜਾਈਦਾ, ਪਰ ਮੈਂ ਦੇਖ ਰਿਹਾ ਕਿ ਇੱਕ ਇੱਕ ਦੋ ਦਿਨ ਤੋਂ ਇਹ ਤਾਰ ਦੀ ਟੁੱਟੀ ਹੋਈ ਦੇਖੀ ਸੀ ਤੇ ਇਹਦੇ ਦੇਖਣ ਨਾਲ ਇੱਕ ਇਹ ਪਤਾ ਲੱਗ ਰਿਹਾ ਕਿ ਜਿਹੜਾ ਕੈਮਰਾ ਲੱਗਿਆ ਹੋਇਆ ਸੀਗਾ ਉਰੇ, ਇਹ ਸਾਰਾ ਟੁੱਟਿਆ ਪਿਆ। ਕੈਮਰਾ ਫੇਰ ਤੋੜਿਆ ਜਾ ਰਿਹਾ, ਤੋੜਿਆ ਗਿਆ ਤੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਕਿਆ ਪ੍ਰਸ਼ਾਸਨ ਨੂੰ ਇਹ ਦਿਖਾਈ ਨਹੀਂ ਦੇ ਰਿਹਾ ਜਾਂ ਪ੍ਰਸ਼ਾਸਨ ਇਹ ਦੇਖਣਾ ਨਹੀਂ ਚਾਹੁੰਦਾ? ਕਿਤੇ ਕੋਈ ਵੱਡੀ ਅਣਸੁਖਾਵੀ ਘਟਨਾ ਦੀ ਦੁਬਾਰਾ ਤੋਂ ਚੇਤਾਵਨੀ ਤਾਂ ਨਹੀਂ ਹੈ? ਕਿਉਂਕਿ ਪਹਿਲਾਂ ਵੀ ਜਦੋਂ ਦੋ ਵਾਰ ਕੈਮਰੇ ਟੁੱਟੇ ਸੀ ਤਾਂ ਉਦੋਂ ਮੂਰਤੀ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ ਤੇ ਹੁਣ ਵੀ ਜੇ ਇਸ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਹੋ ਸਕਦਾ ਸ਼ਾਇਦ ਕੋਈ ਸਾਜ਼ਿਸ਼ ਹੀ ਹੋਵੇ ਕੈਮਰੇ ਜਾਣ ਕੇ ਤੋੜਨ ਦੀ। ਸੋ ਜਾਂ ਤਾਂ ਪ੍ਰਸ਼ਾਸਨ ਨੂੰ ਜਲਦੀ ਜਲਦੀ ਠੀਕ ਕਰਵਾਵੇ ਤਾਂ ਜੋ ਕੱਲ੍ਹ ਨੂੰ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ ਤੇ ਉਰੇ ਫਿਰ ਜੇ ਕੋਈ ਐਸੀ ਗੱਲ ਹੁੰਦੀ ਹੈ ਤਾਂ ਕੱਲ੍ਹ ਨੂੰ ਫਿਰ ਇੱਥੇ ਜਿਹੜਾ ਸਾਡਾ ਸਮਾਜ ਹੈ ਇਕੱਠਾ ਹੋ ਕੇ ਫਿਰ ਜਲੂਸ ਕੱਢੇਗਾ। ਇਸ ਚੀਜ਼ ਦਾ ਧਿਆਨ ਰੱਖੇ ਪ੍ਰਸ਼ਾਸਨ ਵੀ ਤੇ ਕੈਮਰਿਆਂ ਨੂੰ ਜਲਦੀ ਜਲਦੀ ਠੀਕ ਕਰਵਾਇਆ ਜਾਵੇ, ਇਸ ਕੈਮਰੇ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਪਹਿਲਾਂ ਵੀ ਜਦੋਂ ਦੋ ਵਾਰ ਮੂਰਤੀ ਟੁੱਟੀ ਸੀਗੀ ਉਦੋਂ ਵੀ ਸਭ ਤੋਂ ਪਹਿਲਾਂ ਕੈਮਰੇ ਹੀ ਤੋੜੇ ਗਏ ਸੀਗੇ ਤੇ ਹੁਣ ਵੀ ਮੈਨੂੰ ਲੱਗਦਾ ਕੋਈ ਵੱਡੀ ਸਾਜ਼ਿਸ਼ ਦੀ ਉਹ ਨਾ ਹੋਵੇ ਜਿਹਦੇ ਤਹਿਤ ਇਹ ਕੈਮਰਾ ਟੁੱਟਿਆ ਜਾਂ ਤੋੜਿਆ ਗਿਆ। ਇਸ ਕਰਕੇ ਇਸ ਵੱਲ ਧਿਆਨ ਦਿੱਤਾ ਜਾਵੇ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਸਾਰਿਆਂ ਨੂੰ, ਜਿਨ੍ਹਾਂ ਵੱਲੋਂ ਵੀ ਇਹ ਕੈਮਰੇ ਇੰਸਟਾਲ ਕਰਵਾਏ ਗਏ ਜਾਂ ਇਹਨਾਂ ਬਾਰੇ ਜਿਨ੍ਹਾਂ ਜਿਨ੍ਹਾਂ ਕੋਲ ਇਹਨਾਂ ਦੀ ਦੇਖ ਰੇਖ ਦੀ ਡਿਊਟੀ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਕੈਮਰਿਆਂ ਨੂੰ ਠੀਕ ਕਰਵਾਇਆ ਜਾਵੇ ਤਾਂ ਜੋ ਕਿਸੇ ਵੀ ਅਣਸੁਖਾਵੀ ਘਟਨਾ ਤੋਂ ਬਚਾਅ ਹੋ ਸਕੇ ਤੇ ਜੇ ਕੋਈ ਐਸੀ ਹਰਕਤ ਹੁੰਦੀ ਹੈ ਤਾਂ ਉਹ ਪਤਾ ਲੱਗ ਸਕੇ। ਸੋ ਇੱਕ ਵਾਰੀ ਫੇਰ ਮੈਂ ਕਹਾਂਗਾ ਕਿ ਇਸ ਨੂੰ ਜਲਦੀ ਜਲਦੀ ਠੀਕ ਕਰਵਾ ਕੇ ਪ੍ਰਸ਼ਾਸਨ ਨੂੰ ਅਪੀਲ ਕਰਾਂਗਾ ਕਿ ਜਲਦੀ ਜਲਦੀ ਠੀਕ ਕਰਵਾਈ ਜਾਵੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਵਾਲਮੀਕੀ, ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।